ਜਿਨ ਗੁਰਮੁਖ ਨਾਮ ਧਿਆਇਆ, ਵਿੱਚੋਂ ਆਪ ਗਵਾਈ, ਆਪਣੇ ਅੰਦਰੋਂ ਬਾਹਰੋਂ ਨਿਰਮਲੇ ਸੱਚੇ ਸੱਚ ਸਮਾਈ। ਨਾਨਕ ਆਏ ਸੇ ਪ੍ਰਵਾਨ ਹੈ, ਜਿਨ ਗੁਰਮਤਿ ਹਰ ਧਿਆਏ।
ਬੋਲਣਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚੋਲਾ ਸਾਹਿਬ ਦੇ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਲੋਹ ਲੰਗਰ ਸਾਹਿਬ ਜੀ ਵਿਖੇ ਅੱਜ ਪਹਿਲੀ ਲੜੀ ਦੇ ਸਤਿ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ, ਭੋਗ ਪਏ ਨੇ ਤੇ ਦੂਜੀ ਲੜੀ ਜਿਹੜੀ ਆ ਫੇਰ ਸੱਤ ਅਖੰਡ ਪਾਠ ਸਾਹਿਬ ਜਿਹੜੇ ਆ ਉਹ ਆਰੰਭ ਕੀਤੇ ਗਏ ਨੇ। ਲੜੀਵਾਰ ਇਹ ਲਗਾਤਾਰ 3 ਮਾਰਚ ਜਿੱਦਾਂ ਇਹ ਲੜੀ ਜਿਹੜੀ ਆ ਗੁਰੂ ਮਹਾਰਾਜ ਦੇ ਓਟ ਆਸਰੇ ਦੇ ਨਾਲ 3 ਮਾਰਚ ਤੱਕ ਚੱਲਦੀ ਰਹੇਗੀ ਤੇ ਜਿਹਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਸੇਵਾਦਾਰ ਵੀ, ਸੰਗਤਾਂ ਵੀ ਇਲਾਕੇ ਦੀਆਂ ਸੇਵਾ ਕਰ ਰਹੀਆਂ ਨੇ ਤੇ 24 ਘੰਟੇ ਗੁਰੂ ਕਾ ਲੰਗਰ ਜਿਹੜਾ ਵਾ ਉਹ ਤਿਆਰ ਹੈ ਤੇ ਸੰਗਤਾਂ ਆਉਂਦੀਆਂ ਜਾਂਦੀਆਂ ਸਕਦੀਆਂ ਨੇ ਤੇ ਗੁਰੂ ਘਰੋਂ ਖੁਸ਼ੀਆਂ ਲੈ ਰਹੀਆਂ ਨੇ। ਲਗਭਗ ਨਾਨਕ ਦੇਵ ਮਹਾਰਾਜ ਜੀ ਦੇ ਚੋਲੇ ਦੇ ਜੋੜ ਮੇਲੇ ਦੇ ਸਬੰਧ ਨੂੰ ਮੁੱਖ ਰੱਖਦਿਆਂ ਚੱਲ ਰਹੀਆਂ ਨੇ ਸ਼ੁਰੂ ਤੋਂ ਹੀ। ਜਿਵੇਂ ਆਲਾ ਸੈਣੀਆਂ ਦੀ ਜਿਹੜੀ ਸੰਗਤ ਹੈ ਉਹ ਲੰਘਦੀ ਹੈ, ਜਿਨ੍ਹਾਂ ਦੇ ਮੁੱਖ ਸੇਵਾਦਾਰ ਬਾਬਾ ਜੋਗਿੰਦਰ ਸਿੰਘ ਜੀ ਨੇ। ਬੇਟੇ ਜਿਹੜੇ ਨੇ, ਮਾਸਟਰ ਰਣਧੀਰ ਸਿੰਘ ਜੀ, ਉਹ ਅਗਵਾਈ ਸੰਗਤਾਂ ਦੀ ਦੇ ਰਹੇ ਨੇ। ਇਸ ਮੁੱਖ ਸਮੇਂ ਦੇ ਸੇਵਾਦਾਰ ਜਿਹੜੇ ਅਗਵਾਈ ਕਰਦੇ ਨੇ ਬਾਬਾ ਰਣਜੀਤ ਸਿੰਘ ਜੀ, ਉਹ ਸੇਵਾ ਕਰ ਰਹੇ ਨੇ ਆਪਣੇ ਮੌਜੂਦਾ ਜਥੇਦਾਰ।